ਮੈਂ ਪਹਿਲਾਂ ਲੰਬਾ ਸਮਾਂ ਕੌਂਸਲਰ ਰਿਹਾ, ਇਸ ਇਲਾਕੇ 'ਚ ਸੇਵਾ ਕੀਤੀ ਹੈ ਤੇ ਉੱਥੇ ਅੱਜ ਵੀ ਹੁਣ ਬਸ ਅਸੀਂ ਸਾਰੀ ਟੀਮਾਂ ਸਾਡੀਆਂ ਨਿਕਲ ਗਈਆਂ, ਅਸੀਂ ਡੋਰ ਟੂ ਡੋਰ ਚੱਲੇ ਹਾਂ, ਕੰਪੇਨ ਕਰ ਰਹੇ ਹਾਂ, ਬੜਾ ਵਧੀਆ ਹੁੰਗਾਰਾ। ਸਾਡੇ ਸਤਿਕਾਰਯੋਗ ਐਮਐਲਏ ਗੁਰਪ੍ਰੀਤ ਗੋਗੀ ਜੀ ਤੇ ਸਾਰੀ ਸਮੁੱਚੀ ਟੀਮ, ਅਸੀਂ ਡਿਵੈਲਪਮੈਂਟ ਦੇ ਇੰਟਰਲੌਕ ਟਾਈਲਾਂ ਦਾ ਕੰਮ ਹੋਵੇ, ਚਾਹੇ ਟਿਊਬਵੈੱਲ ਹੋਣ, 6 ਟਿਊਬਵੈੱਲ ਨਵੇਂ ਲਾਏ ਆ, ਚਾਹੇ ਉਹ 100% ਲਾਈਟਾਂ ਜਗਦੀਆਂ ਨੇ। ਮੈਂ ਇਹੀ ਆਪਣੇ ਇਲਾਕੇ ਦੇ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਵੱਧ ਤੋਂ ਵੱਧ ਜਿਹੜਾ ਸਾਡਾ ਸਹਿਯੋਗ ਦਿਓ, ਅਸੀਂ ਤੁਹਾਡੇ ਨਾਲ ਆ।
ਵਿਰੋਧੀ ਪਾਰਟੀਆਂ ਕਹਿੰਦੀਆਂ ਕੋਈ ਵਿਕਾਸ ਦੇ ਕੰਮ ਨਹੀਂ ਹੋਏ, ਕੀ ਲੋਕ ਵਾਅਦੇ ਕਰ
ਵਿਰੋਧੀ ਪਾਰਟੀਆਂ ਤਾਂ ਵਿਰੋਧ ਹੀ ਕਰ ਸਕਦੀਆਂ, ਹੋਰ ਕੁਝ ਨਹੀਂ ਕਰ ਸਕਦੀਆਂ। ਕੰਮ ਸਰਕਾਰ ਕਰਦੀ ਹੈ। ਸਾਡੇ ਇਲਾਕੇ ਦੇ ਲੋਕਾਂ ਨੂੰ ਪੁੱਛੋ, ਕੋਈ ਕੰਮ ਅਧੂਰਾ ਨਹੀਂ ਹੈ ਸਾਡੇ। ਮੈਂ ਸਮਝਦਾ, ਆਹ ਦੇਖੋ ਇੰਟਰਲੌਕ ਟਾਈਲਾਂ ਲੱਗੀਆਂ, ਇੱਥੇ ਕੰਮ ਲੱਗਿਆ, ਮਤਲਬ ਕਿਸੇ ਕਿਸਮ ਦਾ ਕੋਈ ਕੰਮ ਅਧੂਰਾ ਹੈ ਹੀ ਨਹੀਂ।
ਮੈਂ ਹਰੁਣ ਕੁਮਾਰ, ਤੁਸੀਂ ਦੇਖ ਰਹੇ ਹੋ FastNews Ludhiana. 56 number ਵਾਰਡ ਦੀ ਗੱਲ ਕਰਾਂਗੇ। ਆਮ ਪਾਰਟੀ ਦੇ ਵੱਲੋਂ ਉਹਨਾਂ ਨੂੰ ਮੌਕਾ ਮਿਲਿਆ ਕਿ ਲੋਕਾਂ ਦੇ ਵੱਲੋਂ ਹੌਸਲਾ ਮਿਲਿਆ ਇਹਨਾਂ ਨੂੰ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਕੀ ਵਾਅਦੇ ਕਰੂਗੇ ਲੋਕਾਂ ਨਾਲ, ਕਿੱਦਾਂ ਦੇ ਮੌਕਾ ਮਿਲਦਾ ਇਹਨਾਂ ਨੂੰ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਾਈ, ਕੀ ਕਹਿਣਾ ਚਾਹੋਗੇ ਜਿੱਦਾਂ ਤੁਸੀਂ ਮੌਕਾ ਮਿਲਿਆ ਆਮ ਪਾਰਟੀ ਵੱਲੋਂ ਤੁਹਾਨੂੰ?
ਪਰਮਾਤਮਾ ਦੀ ਬੜੀ ਮਿਹਰ ਹੋਈ ਹੈ, ਮੇਰੀ ਇਹ ਪੰਜਵੀਂ ਇਲੈਕਸ਼ਨ ਆ। ਮੈਂ ਪਹਿਲਾਂ ਲੰਬਾ ਸਮਾਂ ਕੌਂਸਲਰ ਰਿਹਾ, ਇਸ ਇਲਾਕੇ 'ਚ ਸੇਵਾ ਕੀਤੀ ਹੈ ਤੇ ਉੱਥੇ ਅੱਜ ਵੀ ਹੁਣ ਬਸ ਅਸੀਂ ਸਾਰੀ ਟੀਮਾਂ ਸਾਡੀਆਂ ਨਿਕਲ ਗਈਆਂ, ਅਸੀਂ ਡੋਰ ਟੂ ਡੋਰ ਚੱਲੇ ਹਾਂ, ਕੰਪੇਨ ਕਰ ਰਹੇ ਹਾਂ, ਬੜਾ ਵਧੀਆ ਹੁੰਗਾਰਾ। ਇੱਕ ਪਾਸੜ ਸਾਨੂੰ ਜਿਹੜਾ ਪਿਆਰ ਮਿਲ ਰਿਹਾ ਸਾਰਿਆਂ ਲੋਕਾਂ ਦਾ, ਸਾਰੇ ਇਲਾਕੇ ਦੇ ਲੋਕ ਸਾਡੇ ਨਾਲ ਨੇ, ਬਿਲਕੁਲ ਪਿਆਰ ਦੇ ਰਹੇ ਆ। ਕੰਮ ਕੀਤਾ, ਬਹੁਤ ਲੰਬਾ ਸਮਾਂ ਕੰਮ ਕੀਤਾ, ਟਰਾਂਸਪੇਰੈਂਟ ਤਰੀਕੇ ਨਾਲ ਕੰਮ ਕੀਤਾ ਸੀ ਲੋਕਾਂ ਦਾ, ਵਧੀਆ ਢੰਗ ਦੇ ਨਾਲ ਅਸੀਂ ਕੰਮ ਕੀਤਾ, ਅੱਗੇ ਵੀ ਕਰਾਂਗੇ। ਵੈਸੇ ਤਾਂ ਪਿਛਲੇ 2 ਸਾਲ ਤੋਂ ਸਾਡੇ ਸਤਿਕਾਰਯੋਗ ਐਮਐਲਏ ਗੁਰਪ੍ਰੀਤ ਗੋਗੀ ਜੀ ਤੇ ਸਾਰੀ ਸਮੁੱਚੀ ਟੀਮ, ਅਸੀਂ ਡਿਵੈਲਪਮੈਂਟ ਦੇ ਇੰਟਰਲੌਕ ਟਾਈਲਾਂ ਦਾ ਕੰਮ ਹੋਵੇ, ਚਾਹੇ ਟਿਊਬਵੈੱਲ ਹੋਣ, 6 ਟਿਊਬਵੈੱਲ ਨਵੇਂ ਲਾਏ ਆ, ਚਾਹੇ ਉਹ 100% ਲਾਈਟਾਂ ਜਗਦੀਆਂ ਨੇ, ਕੰਮ ਹੋ ਰਿਹਾ। ਉਸ ਤੋਂ ਇਲਾਵਾ ਮੁਹੱਲਾ ਕਲੀਨਿਕ ਬਣ ਗਿਆ, ਸਾਰੇ ਕੰਮ ਆ ਜਿਹੜੇ ਲੋਕਾਂ ਨੂੰ ਬੜੇ ਵਧੀਆ ਢੰਗ ਦੇ ਨਾਲ ਡਿਵੈਲਪਮੈਂਟ ਆ ਜਿਹੜੀ ਸਾਡੇ ਇਲਾਕੇ 'ਚ, ਏਰੀਏ 'ਚ ਹੋ ਰਹੀ ਹੈ। ਸੜਕਾਂ ਬਣ ਗਈਆਂ, ਰੀਕਾਰਪੇਟਿੰਗ ਹੋ ਗਈ, ਬਹੁਤ ਵਧੀਆ ਢੰਗ ਨਾਲ ਤੇ ਬੜੀ ਅਮਨ ਅਮਾਨ ਸ਼ਾਂਤੀ ਦੇ ਨਾਲ ਸਾਡੇ ਕੰਮ ਚੱਲ ਰਹੇ ਨੇ। ਉੱਥੇ ਮੈਂ ਇਹੀ ਆਪਣੇ ਇਲਾਕੇ ਦੇ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਵੱਧ ਤੋਂ ਵੱਧ ਜਿਹੜਾ ਸਾਡਾ ਸਹਿਯੋਗ ਦਿਓ, ਅਸੀਂ ਤੁਹਾਡੇ ਨਾਲ ਆ ਤੇ ਬੜਾ ਸਾਨੂੰ ਪਿਆਰ ਵੀ ਤੁਸੀਂ ਦਿੰਦੇ ਹੋ। ਤੇ ਉੱਥੇ ਮੈਂ ਸਮਝਦਾ ਕਿ ਪੜ੍ਹਿਆ ਲਿਖਿਆ ਇਲਾਕਾ ਸਾਡਾ, ਇੱਥੇ ਬੜਾ ਪਿਆਰ ਤੇ ਸਤਿਕਾਰ ਦਿੰਦੇ, ਬੜੇ ਡੀਸੈਂਟ ਲੋਕ ਨੇ ਤੇ ਉਹਦੇ ਵਿੱਚ ਮੈਨੂੰ ਉਮੀਦ ਹੈ ਕਿ ਲੋਕੀ ਮੈਨੂੰ ਬਹੁਤ ਵੱਡੇ ਮਾਰਜਨ ਦੇ ਨਾਲ ਮੇਰਾ ਸਹਿਯੋਗ ਦੇਣਗੇ, ਫਤਿਹ ਕਰਾਉਣਗੇ।
ਵਿਰੋਧੀ ਪਾਰਟੀਆਂ ਕਹਿੰਦੀਆਂ ਕੋਈ ਵਿਕਾਸ ਦੇ ਕੰਮ ਨਹੀਂ ਹੋਏ, ਕੀ ਲੋਕ ਵਾਅਦੇ ਕਰ
ਵਿਰੋਧੀ ਪਾਰਟੀਆਂ ਤਾਂ ਵਿਰੋਧ ਹੀ ਕਰ ਸਕਦੀਆਂ, ਹੋਰ ਕੁਝ ਨਹੀਂ ਕਰ ਸਕਦੀਆਂ। ਕੰਮ ਸਰਕਾਰ ਕਰਦੀ ਹੈ, ਸਰਕਾਰ ਦੇ ਦੁਆਰ ਤੇ ਹੀ ਕੰਮ ਹੁੰਦੇ ਨੇ। ਜੇ ਅੱਜ ਦੀ ਤਰੀਕ ਵਿੱਚ ਕਿਸੇ ਹੋਰ ਪਾਰਟੀ ਵਾਲਿਆਂ ਨੇ ਕੋਈ ਕੰਮ ਕਰਾਉਣਾ ਹੋਵੇ ਤਾਂ 2 ਰੁਪਏ ਦਾ ਕੰਮ ਨਹੀਂ, ਇੱਕ ਬਲਬ ਨਹੀਂ ਜਗਾ ਹੋਣਾ। ਉਹ ਸਿਰਫ ਵਿਰੋਧ ਕਰ ਸਕਦੇ ਆ। ਉਹਨਾਂ ਦਾ ਕੰਮ ਹੈ, ਉਹਨਾਂ ਦੀ ਡਿਊਟੀ ਹੈ, ਉਹਨਾਂ ਦਾ ਧਰਮ ਹੈ, ਉਹਨਾਂ ਨੇ ਕਰਨਾ। ਫਤਵਾ ਲੋਕਾਂ ਨੇ ਦੇਣਾ, ਵਿਰੋਧੀਆਂ ਦੇ ਵਿਰੋਧ ਕਰਨਾ ਕੁਝ ਨਹੀਂ ਹੋਣਾ।
ਲੱਗਦਾ ਮਿਲਦਾ ਮੌਕਾ ਤੁਹਾਨੂੰ ਪਾਰਟੀ ਵੱਲੋਂ ਵੀ ਮਿਲਿਆ, ਆਮ ਪਬਲਿਕ ਵੱਲੋਂ ਮੌਕਾ ਮਿਲਦਾ, ਵਿਕਾਸ ਦੇ ਕੰਮ ਵਧੀਆ ਹੋਊਗੇ?
ਬਹੁਤ ਵਧੀਆ ਢੰਗ ਨਾਲ ਹੋਣਗੇ। ਤੁਸੀਂ ਸਾਡੇ ਇਲਾਕੇ ਦੇ ਲੋਕਾਂ ਨੂੰ ਪੁੱਛੋ, ਕੋਈ ਕੰਮ ਅਧੂਰਾ ਨਹੀਂ ਹੈ ਸਾਡੇ। ਮੈਂ ਸਮਝਦਾ, ਆਹ ਦੇਖੋ ਇੰਟਰਲੋਕ ਟਾਈਲਾਂ ਲੱਗੀਆਂ, ਇੱਥੇ ਕੰਮ ਲੱਗਿਆ, ਮਤਲਬ ਕਿਸੇ ਕਿਸਮ ਦਾ ਕੋਈ ਕੰਮ ਅਧੂਰਾ ਹੈ ਹੀ ਨਹੀਂ। ਕੋਈ ਸਾਡੇ ਇਲਾਕੇ ਤੁਸੀਂ ਫਿਰ ਕੇ ਦੇਖ ਲਓ, ਤੁਹਾਨੂੰ ਕੋਈ ਟੁੱਟੀ ਸੜਕ ਮਿਲ ਜਵੇ, ਕੋਈ ਤੁਹਾਨੂੰ ਕੋਈ ਵੀ ਮਾੜਾ ਕੰਮ ਮਿਲ ਜਵੇ, ਕੋਈ ਕਿਸੇ ਕਿਸਮ ਦੀ ਕਿਸੇ ਮੁਹੱਲੇ ਦੇ ਵਿੱਚ ਕੋਈ ਕੰਪਲੇਂਟ ਮਿਲ ਜਵੇ, ਕਿਤੇ ਨਾ ਕਿਤੇ ਨਾਲੇ ਕੰਮ ਚੱਲਦਾ ਤੁਹਾਨੂੰ ਮਿਲੂਗਾ, ਕਿਤੇ ਟਾਈਲਾਂ ਦਾ, ਕਿਤੇ ਹੋਰ ਦਾ, ਆ ਪਿੱਛੇ ਮਾਰਕੀਟ ਦਾ ਕੰਮ ਚੱਲ ਰਿਹਾ। ਮਤਲਬ ਤੁਹਾਨੂੰ ਕੋਈ ਵੀ ਇਹੋ ਜਿਹੀ ਜਗ੍ਹਾ ਨਹੀਂ ਮਿਲੂਗੀ। ਇੱਕ ਪੈਚ ਵਰਕ ਵੀ ਕੋਈ ਸੜਕ ਇਹੋ ਜਿਹੀ ਨਹੀਂ ਤੁਸੀਂ ਸਾਨੂੰ ਦਿਖਾ ਸਕਦੇ ਜਿੱਥੇ ਪੈਚ ਵਰਕ ਵੀ ਹੋਣ ਵਾਲਾ ਹੋਵੇ। ਸਾਰਾ ਕੁਛ ਕੰਮ ਹੋਇਆ ਵਿਆ ਤੇ ਜਿਹੜੇ ਕੋਈ 10-15% ਕੰਮ ਰਹਿ ਗਏ, ਉਹ ਵੀ ਅਸੀਂ ਬਹੁਤ ਇਮਾਨਦਾਰੀ ਨਾਲ ਤੇ ਬਹੁਤ ਜਲਦ ਕਰਾ ਕੇ ਦੇਵਾਂਗੇ।
ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਵੋਟਰਾਂ ਨੂੰ ਇਹੀ ਬੇਨਤੀ ਕਰਦਾ ਕਿ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਜੋ ਪ੍ਰਸ਼ਾਸਨ ਆਮ ਆਦਮੀ ਪਾਰਟੀ ਦਾ, ਜੋ ਐਮਐਲਏ ਆ ਉਹ ਆਮ ਆਦਮੀ ਪਾਰਟੀ ਦਾ, ਕੌਂਸਲਰ ਆਮ ਆਦਮੀ ਪਾਰਟੀ ਦਾ ਹੋਊਗਾ। ਬਹੁਤ ਵਧੀਆ ਇਲਾਕੇ 'ਚ ਕੰਮ ਹੋਣਗੇ। ਤੁਸੀਂ ਸਾਰਿਆਂ ਨੇ ਮਾਣ ਅੱਗੇ ਵੀ ਦਿੱਤਾ, ਹੁਣ ਵੀ ਦਿੱਤਾ, ਆਉਣ ਵਾਲੇ ਸਮੇਂ 'ਚ ਵੀ ਦਿਓਗੇ। ਤਾਂ ਮੈਂ ਇਹ ਆਸ ਰੱਖਦਾ ਤੇ ਇੱਕ ਪੁਰਜ਼ੋਰ ਤੁਹਾਡੇ ਚੈਨਲ ਦੇ ਮਾਧਿਅਮ ਦੇ ਜ਼ਰੀਏ ਮੈਂ ਇਹ ਬੇਨਤੀ ਵੀ ਕਰਦਾ ਕਿ ਤੁਸੀਂ ਸਾਨੂੰ ਫਤਵਾ ਦਿਓ। ਅਸੀਂ ਜਿਹੜੀ ਇਲਾਕੇ ਦੇ ਵਿੱਚ ਡਿਵੈਲਪਮੈਂਟ ਆ ਜਿਹੜੀ, ਉਹ ਸਰਕਾਰ ਤੋਂ ਬਿਨਾਂ ਨਾ ਹੋ ਸਕਦੀ ਹੈ, ਨਾ ਕੋਈ ਕਰਵਾ ਸਕਦਾ, ਤੇ ਅਸੀਂ ਬਹੁਤ ਵਧੀਆ ਢੰਗ ਨਾਲ ਕਰਾਵਾਂਗੇ। ਅਸੀਂ WhatsApp group ਬਣਾਏ ਹੋਏ ਨੇ ਹਰ ਮਹੱਲੇ ਦਾ ਵੱਖਰਾ ਵੱਖਰਾ, ਲੋਕਾਂ ਨੂੰ ਟਰਾਂਸਪੇਰੈਂਟ ਤਰੀਕੇ ਦੇ ਨਾਲ ਲੋਕੀ ਉਹ 'ਚ ਕੰਪਲੇਂਟ ਕਰਦੇ ਆ, ਲੋਕਾਂ ਨੂੰ ਬੋਲਣ ਦਾ ਰਾਈਟ ਆ, ਲੋਕਾਂ ਨੂੰ ਕੰਪਲੇਂਟ ਕਰਨ ਦਾ ਰਾਈਟ ਆ ਉਹਦੇ ਵਿੱਚ। ਉਹ ਜਿਹੜੀ ਚੀਜ਼ ਆ ਉਹ ਇੱਕ ਮਾਇਨੇ ਰਖਾਉਂਦੀ ਹੈ ਕਿ ਕੋਈ ਵੀ ਬੰਦਾ ਕਿਸੇ ਕਿਸਮ ਦਾ ਕੰਮ ਕਹਿੰਦਾ ਜਾਂ ਕੋਈ ਕੰਪਲੇਂਟ ਕਰਦਾ, ਅਸੀਂ ਪਹਿਲ ਦੇ ਆਧਾਰ 'ਤੇ ਕਰਦੇ ਹਾਂ ਤੇ ਇਸੇ ਤਰ੍ਹਾਂ ਟਰਾਂਸਪੇਰੈਂਟ ਤਰੀਕੇ ਦੇ ਨਾਲ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਕਰਾਵਾਂਗੇ।
ਮੇਅਰ ਬਣੂਗਾ?
ਮੇਅਰ 100% ਆਮ ਆਦਮੀ ਪਾਰਟੀ ਦਾ ਬਣੂਗਾ, 100%।
ਹਰ ਪਾਰਟੀ ਕਹਿੰਦੀ ਹੈ।
ਨਹੀਂ, ਦੇਖੋ, ਮੇਰੇ ਕਦੇ ਹੋਇਆ ਆਪੋਜੀਸ਼ਨ ਦਾ ਬਣਿਆ? ਅੱਜ ਤੱਕ ਨਹੀਂ ਬਣਿਆ। ਇਹ ਹੁਣ ਜਿਹੜਾ ਸੂਰਜ ਪੱਛਮ ਚੋਂ ਕਿਵੇਂ ਨਿਕਲਿਆ ਵਿੱਚ, ਠੀਕ ਹੈ, ਪੂਰਬ ਚੋਂ ਚੜ੍ਹਦਾ ਤਾਂ ਪੂਰਬ ਚੋਂ ਚੜ੍ਹੂਗਾ, ਕਦੇ ਨਹੀਂ ਹੋਇਆ।
Thank you ਜੀ। ਇਹ ਸੀ ਸਾਡੇ ਧਾਲੀਵਾਲ ਸਾਹਿਬ, ਉਹਨਾਂ ਨਾਲ ਗੱਲਬਾਤ ਕੀਤੀ ਗਈ, ਉਹਨਾਂ ਨੇ ਪੂਰਾ ਆਪਣਾ ਦੱਸਿਆ ਵੀ ਅਸੀਂ ਕਿੱਦਾਂ ਵਿਕਾਸ ਦੇ ਕੰਮ ਕਰਾਵਾਂਗੇ। ਮੈਂ ਅਰੁਣ ਕੁਮਾਰ, ਤੁਸੀਂ ਦੇਖ ਰਹੇ ਹੋ FastNews Ludhiana.